ਤਾਂ ਦੋਸਤੋ, ਨੀਟ ਅਤੇ ugcnet ਦੇ ਪੇਪਰ ਦੇ ਲੀਕ ਹੋਣ ਤੋਂ ਬਾਅਦ ਹੁਣ ਕਾਨੂੰਨ ਨਵਾਂ ਪਾਸ ਕੀਤਾ ਗਿਆ ਹੈ ਕੇਂਦਰ ਸਰਕਾਰ ਦੇ ਵੱਲੋਂ, ਜਿਹਦੇ ਤਹਿਤ 1 ਕਰੋੜ ਰੁਪਈਆ ਫਾਈਨ ਅਤੇ ਘੱਟੋ ਘੱਟ 10 ਸਾਲ ਦੀ ਸਜ਼ਾ ਜ਼ਰੂਰ ਹੋਵੇਗੀ। ਤਾਂ ਇਹ ਲਾ ਨਵਾਂ ਜਿਹੜਾ ਅੱਜ ਤੋਂ ਹੀ ਲਾਗੂ ਹੋ ਚੁੱਕਿਆ ਹੈ। The Centre has introduced a stringent anti-paper law effective from June 21, 2024, amid controversies over alleged leaks in NEET and UGC NET exam. The new law mandates up to 10 years in jail and fine up to rupees 1 crore for offenders. This move followed the cancellation of UGC NET 2024 due to potential exam integrity compromise impacting 9 lakh candidate. ਤਾਂ ਦੋਸਤੋ, ਇਹਦੇ ਨਾਲ 9 ਲੱਖ ਕੈਂਡੀਡੇਟ ਕੋਲ ਪ੍ਰਭਾਵਿਤ ਹੋਏ ਸੀ, ਇਸ ਕਰਕੇ ਇਹ ਲਾ ਲਿਆਂਦਾ। ਤੇ ਤੁਸੀਂ ਇਸ ਕਾਨੂੰਨ ਦੇ ਬਾਰੇ ਕੀ ਸੋਚਦੇ ਹੋ ਕਿ ਇਹ ਕਾਨੂੰਨ ਆਉਣ ਵਾਲੀਆਂ ਪ੍ਰੀਖਿਆਵਾਂ ਦੇ ਵਿੱਚ ਪੇਪਰ ਲੀਕ ਮਾਮਲੇ ਨੂੰ ਰੋਕ ਸਕੇਗਾ ਜਾਂ ਨਹੀਂ, ਅਤੇ ਸਰਕਾਰ ਨੂੰ ਹੋਰ ਕੀ ਕਰਨਾ ਚਾਹੀਦਾ ਹੈ ਅਜਿਹੇ ਤਾਂ ਕਿ ਅਜਿਹਾ ਕੁਝ ਹੋਰ ਨਾ ਹੋਵੇ, ਤਾਂ ਬੱਚਿਆਂ ਦੀ ਭਰਤੀ ਵੀ ਪੂਰੀ ਤਰ੍ਹਾਂ ਮੁਕੰਮਲ।